ਸਸਤੇ ਭਾਅ ਦਾ ਫੋਰਡ 3600 ਵਿਕਾਊ ਆ, ਨਾ ਹੀ ਇੰਨੇ ਰੁਪਈਆਂ 'ਚ ਲੱਭਣਾ ਤੇ ਨਾ ਹੀ ਤੁਹਾਨੂੰ ਮਿਲਣਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। 1985 ਮਾਡਲ ਆ, 85 ਮਾਡਲ ਟਰੈਕਟਰ ਆ। ਜਿੰਨਾ ਟਰੈਕਟਰ ਇੰਜਨ ਗੇਅਰ ਦਾ ਚੰਗਾ, ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਆ। ਇੰਜਨ ਗੇਅਰ ਤੇ ਪੂਰੇ ਫੁੱਲ ਰੁਪਈਏ ਲੱਗੇ ਆ। ਬਾਕੀ ਨਾਲ ਦੇ ਮਗਰਾੜ ਆ, ਨਾਲ ਦੇ ਰੈਮਾ ਟਰੈਕਟਰ ਦੇ। ਹਜੇ ਤੱਕ ਟਰੈਕਟਰ ਦੇ ਜੋ ਸੀਟ ਆਉਂਦੀ ਸੀ ਫੱਟੇ ਵਾਲੀ, ਉਹ ਵੀ ਨਾਲ ਦੀ ਲੱਗੀ ਆ ਮਗਰਾੜਾਂ ਦੇ ਵਿਚਾਲੇ। ਬਾਕੀ ਟਰੈਕਟਰ 1985 ਮਾਡਲ ਆ। ਇੱਕ ਕਬਾੜੀਏ ਜੋ ਹੈਗੇ ਬਾਈ, ਉਹ ਨੋਟ ਕਰ ਲੈਣ ਗੱਲ ਕਿ ਇਸ ਟਰੈਕਟਰ ਦੇ ਮਾਲਕ ਨੂੰ ਕੋਈ ਵੀ ਬਾਈ ਫੋਨ ਨਾ ਲਾਵੇ ਕਬਾੜੀਆ, ਕਿ ਬਾਈ ਨੇ ਖੋਲ੍ਹਣ ਵਾਲੇ ਨੂੰ ਇਹ ਟਰੈਕਟਰ ਨਹੀਂ ਦੇਣਾ, ਚਲਾਉਣ ਵਾਲੇ ਨੂੰ ਟਰੈਕਟਰ ਦੇਣਾ। 1984 ਮਾਡਲ ਫੋਰਡ 3600, ਬਾਕੀ 3610 ਵਾਲਾ ਪੰਪ ਲੱਗਿਆ ਇਸ ਟਰੈਕਟਰ ਨੂੰ। ਇਹ ਟਰੈਕਟਰ ਤੁਸੀਂ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਆ। ਹੁਣ ਗੱਲ ਕਰੀਏ ਆਪਾਂ ਇਸ ਟਰੈਕਟਰ ਦੀ ਡਿਮਾਂਡ ਦੀ। ਪੰਜਾਬ ਨੰਬਰ ਟਰੈਕਟਰ ਦੀ ਡਿਮਾਂਡ ਹੈਗੀ ਆ ਜੀ 90,000 ਰੁਪਈਆ ਡਿਮਾਂਡ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਬਾਕੀ ਇਹਦੇ 'ਚੋਂ ਵੀ ਜਿਹੜਾ ਬਾਈ ਸ਼ੇਅਰ ਕਰਕੇ ਜਾਊਗਾ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੇ ਮਾਲਕ ਦਾ ਮੋਬਾਈਲ ਨੰਬਰ ਉੱਪਰ ਸਕਰੀਨ ਤੇ ਚੱਲ ਰਿਹਾ, ਉੱਥੋਂ ਤੁਸੀਂ ਨੋਟ ਕਰਕੇ ਇਹ ਫੋਰਡ 3600 ਸਸਤੇ ਭਾਅ ਵਾਲਾ ਟਰੈਕਟਰ ਖਰੀਦ ਸਕਦੇ ਆ ਜੀ। ਜੇਕਰ ਤੁਸੀਂ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਆ ਤਾਂ 6239529480 ਤੇ ਸੰਪਰਕ ਕਰਕੇ ਐਡ ਕਰਵਾ ਸਕਦੇ ਆ। ਬਾਕੀ ਆਪਣੇ ਪੇਜ ਨੂੰ ਕਰ ਲਓ ਜੀ ਫੋਲੋ, ਤਾਂ ਜੋ ਆਉਣ ਵਾਲੀਆਂ ਵੀਡੀਓ ਸਭ ਤੋਂ ਪਹਿਲਾਂ ਤੁਸੀਂ ਦੇਖ ਸਕੋ। ਤਦ ਤੱਕ ਧੰਨਵਾਦ।